ਮੰਮੀ, ਇਦਾਂ ਕਿਦਾਂ ਘਰੋਂ ਚੱਲ ਜਾਵਾਂ ਮੈਂ? ਮੇਰਾ ਵੀ ਘਰ ਵਾ ਏ।
ਤੁਹਾਡਾ ਵੀ ਇਹ ਘਰ ਹੀ, ਪਰ ਤੁਸੀਂ ਦੋਵਾਂ ਜੀਆਂ ਕਰਤੂਤਾਂ ਇਹੋ ਜਿਹੀਆਂ ਕੀਤੀਆਂ ਕਿ ਤੁਹਾਡੀ ਇਸ ਘਰ ਵਿੱਚ ਹੁਣ ਕੋਈ ਜਗ੍ਹਾ ਨਹੀਂ ਆ। ਤੁਸੀਂ ਏਦਾਂ ਕਰੋ, ਦੋਵੇਂ ਜੀਅ ਘਰੋਂ ਚਲ ਜਾਓ।
ਐ ਮੰਮੀ, ਅਸੀਂ ਕਿੱਥੇ ਜਾਵਾਂਗੇ? ਤੁਸੀਂ ਨਿਆਣਿਆਂ ਵਾਲੀਆਂ ਗੱਲਾਂ ਕਰੀ ਜਾਂਦੇ ਜੇ, ਸੁਣੀਆਂ ਸੁਣਾਈਆਂ ਗੱਲਾਂ ਤੇ ਤੁਸੀਂ ਵਿਸ਼ਵਾਸ ਕਰੀ ਜਾਂਦੇ ਜੇ। ਅਸੀਂ ਕਿਹੜਾ ਕੋਈ ਕਤਲ ਕੀਤਾ ਵਾ?
ਮੈਨੂੰ ਤੁਹਾਡੇ ਮੂੰਹ ਦਿਖਣ ਡਏ ਆ ਕਿ ਇਹ ਕੰਮ ਤੁਸੀਂ ਦੋਵਾਂ ਜੀਆਂ ਨੇ ਕੀਤਾ ਵਾ।
ਮੰਮੀ, ਗਲਤੀ ਤੇ ਮੇਰੇ ਕੋਲ ਹੋ ਗਈ ਆ ਵੇ, ਤੂੰ ਮਾਫ ਕਰ ਦੇ ਸਾਨੂੰ। ਜੇ ਅਸੀਂ ਘਰੋਂ ਕੱਢ ਦੇਂਗੀ ਤੇ ਅਸੀਂ ਕਿੱਥੇ ਜਾਵਾਂਗੇ? ਮੈਂ ਵੀ ਤੇਰਾ ਪੁੱਤ ਵਾਂ, ਨਾ ਕੱਢ ਮੈਨੂੰ ਘਰੋਂ।
ਮੈਨੂੰ ਤੇਰੀਆਂ ਗੱਲਾਂ ਦਾ ਅਸਰ ਨਹੀਂ ਹੋਣ ਡਿਆ ਤੇ ਇੱਥੋਂ ਨਿਕਲਦਾ ਹੋ। ਮੈਨੂੰ ਤਾਂ ਤੁਸੀਂ ਦੋਵੇਂ ਜੀ ਜ਼ਹਿਰ ਲੱਗਣ ਡੇ ਜੇ। ਵਾ ਨਿਕਲ ਜਾ ਮੇਰੇ ਘਰੋਂ।
ਮੰਮੀ, ਤੈਨੂੰ ਪਤਾ ਵੀ ਆ ਫਿਰ, ਜੇ ਮੈਂ ਘਰੋਂ ਚੱਲ ਗਿਆ ਨਾ, ਮੈਂ ਬੜਾ ਜਿੱਦ ਦਾ ਪੱਕਾ ਬੰਦਾ ਵਾਂ। ਇੱਕ ਵਾਰੀ ਮੈਂ ਘਰੋਂ ਪੈਰ ਪੁੱਟ ਲਿਆ ਨਾ, ਤੇ ਮੁੜ ਕੇ ਫਿਰ ਮੇਰੀ ਲਾਸ਼ ਹੀ ਆਊਗੀ ਇਹ ਘਰ 'ਚ।
ਗਈ ਮਾਂ ਤੇਰੀ ਅੰਦਰ ਕਿੱਦਾਂ ਡਰਦੀ ਹੁਣ ਜਦੋਂ ਦਿੱਤੀ ਮਰਨ ਦੀ ਧਮਕੀ। ਆਜੋ ਰੋਟੀ ਖਾਈਏ ਆਪਾਂ।
ਹਾਏ ਰੱਬਾ, ਮੈਂ ਕਦੀ ਸੋਚਿਆ ਵੀ ਨਹੀਂ ਸੀਗਾ ਵੀ ਆ ਵੀ ਟਾਈਮ ਮੇਰੇ ਤੇ ਆਊਗਾ। ਕਿੰਨੇ ਖੁਸ਼ੀ ਖਸਾਈ ਅਸੀਂ ਘਰ ਦੇ ਵਿੱਚ ਪ੍ਰੋਗਰਾਮ ਕਰਦੇ ਫਿਰਦੇ ਸੀ ਤੇ ਜਿਹੜੇ ਸਾਡੀ ਖੁਸ਼ੀਆਂ ਮਿੱਟੀ 'ਚ ਮਿਲ ਗਈਆਂ। ਸਮਝ ਨਹੀਂ ਆਉਂਦੀ ਵੀ ਹੁਣ ਕੀ ਕਰਾਂ ਤੇ ਕੀ ਨਾ ਕਰਾਂ।
ਕਰਨਾ ਹੁਣ ਕੀ ਆ, ਜੋ ਹੋਣਾ ਹੀ ਨਾ ਉਹ ਹੋ ਗਿਆ। ਜੋ ਰੱਬ ਨੂੰ ਮਨਜ਼ੂਰ ਹੈ ਨਾ ਉਹ ਹੁੰਦਾ ਵਾ। ਸਾਡਾ ਘਰ ਬਰਬਾਦ ਹੋਣਾ ਹੀ ਹੋ ਗਿਆ ਵਾ, ਹੁਣ ਕੁੱਖ ਨਹੀਂ ਕਰ ਸਕਦੇ ਆਪਾਂ।
ਕਰ ਤੇ ਨਹੀਂ ਸਕਦੀ, ਪਰ ਉਸ ਵੇਲੇ ਨੂੰ ਨਾ ਯਾਦ ਕਰ ਕਰਕੇ ਮੈਂ ਬੜਾ ਹੀ ਪਛਤਾਉਂਦੀ ਆ ਵੀ ਮੈਂ ਕਾਹਨੂੰ ਉਹਨੂੰ ਨਖੱਤੇ ਨੂੰ ਡੱਬਾ ਦੇਣ ਗਈ। ਇੰਨਾ ਮੇਰੇ ਲਹੂ ਦਾ ਧਿਆਇਆ ਸੀ ਉਹ, ਉਹਨੇ ਕਿਉਂ ਇੰਨਾ ਵੱਡਾ ਕੰਮ ਮੇਰੇ ਨਾਲ ਕੀਤਾ?
ਚੱਲ ਮੇਰੀ ਭੈਣ, ਇੰਨਾ ਝੁਰੀਦਾ ਨਹੀਂ ਹੁੰਦਾ। ਵੇਖ ਲਓ ਭਾਜੀ, ਉਦਣ ਦੇ ਨੂੰ ਸਮਝਾਉਣ ਹੀ ਡਏ ਆ ਕਿ ਨਾ ਇੰਨੀ ਟੈਨਸ਼ਨ ਲੈ ਵੀ, ਆਪਣੇ ਸਰੀਰ ਨੂੰ ਇਹਨੇ ਰੋਗ ਲਾ ਕੇ ਤੇ ਬਹਿ ਜਾਣਾ ਵਾ।
ਤੇ
ਹੋਰ ਮੈਂ ਤਾਂ ਸਮਝਾਉਣਾ ਕਵਲ ਇਹਨੂੰ ਵੀ ਸਿਆਣੀ ਬਣ, ਕਦੀ ਗਏ ਵੀ ਮੁੰਡੇ ਆ।
ਤੁਸੀਂ ਤੇ ਆਂਦੇ ਹੀ ਹੋ ਨਹੀਂ ਮੁੜੇ, ਪਰ ਮੈਂ ਇੱਕ ਮਾਂ ਵਾਂ, ਮਾਂ ਨੂੰ ਪੁੱਛ ਕੇ ਵੇਖੋ ਵੀ ਕੀ ਚੀਜ਼ ਹੁੰਦੀ ਆ ਧੀਆਂ ਪੁੱਤ। ਜਿਹਦੇ ਨਾਲ ਹੁੰਦੀ ਆ ਨਾ, ਉਹਨੂੰ ਹੀ ਪਤਾ ਹੁੰਦਾ ਵਾ। ਤੁਸੀਂ ਕਿਉਂ
ਨੀ ਇਹ ਨੀ ਭੁੱਲਦੇ ਭੈਣੇ, ਐਵੇਂ ਲੋਕੀ ਆਂਦੇ ਆ ਵੀ ਇੱਕ ਦਿਨ ਦਾ ਹੋਵੇ ਤੇ ਭਾਵੇਂ ਦਸਾਂ ਦਿਨਾਂ ਦਾ ਹੋਵੇ, ਉਹ ਨੀ ਭੁੱਲਦਾ। ਤੇ ਤੇਰਾ ਤੇ ਫਿਰ ਵੀ ਗੱਭਰੂ ਹੋਇਆ ਸੀ, ਇਹ ਤੈਨੂੰ ਸਾਰੀ ਉਮਰ ਦਾ ਚੋਰਾ ਲੱਗ ਜਾਣਾ ਵਾ।
ਹਾਂ। ਉਹ ਕਵਲ, ਮੈਂ ਤਾਂ ਸਮਝਾਉਣ ਡਿਆ, ਮੇਰੀ ਇਹ ਸਮਝ ਨਹੀਂ ਹਰੇ ਤੇਰੀ ਸਮਝ ਹੈ, ਤੂੰ ਸਮਝਾ ਇਹਨੂੰ, ਤੂੰ ਇਹਦੇ ਖਾਨੇ ਪਾ ਗੱਲ ਕਿ ਹੁਣ ਕੁੱਖ ਨਹੀਂ ਹੋ ਸਕਦਾ।
ਕਵਲ, ਮੈਂ ਤੇ ਅਜੇ ਵੀ ਉਡੀਕਾਂ ਕਰਦੀ ਆ ਵੀ ਖਣੀ ਇੱਧਰੋਂ ਵੀ ਉਹਨੇ ਆ ਜਾਣਾ ਵਾ, ਕ- ਇੱਧਰੋਂ ਵੀ ਉਹਨੇ ਆ ਜਾਣਾ ਵਾ। ਮੇਰੀ ਉਡੀਕ ਖਣੀ ਏ ਆਖਰੀ ਉਡੀਕ ਹੋਣੀ ਆ। ਕਿੱਦਾਂ ਮੈਂ ਉਡੀਕਾਂ ਕਰਨ ਡਈ ਆ। ਮੈਂ ਤਾਂ ਨਹੀਂ ਮੇਰਾ ਪੁੱਤ ਮੈਨੂੰ ਇੱਕ ਵਾਰੀ ਆਵਾਜ਼ ਹੀ ਦੇ ਦੇ, ਪਰ ਨਾ, ਕਦੀ ਸੁਪਨੇ 'ਚ ਵੀ ਨਹੀਂ ਆਇਆ।
ਉਹ ਕਦੀ ਗਏ ਵੀ ਮੁੜੇ ਆ?
ਹੁਣ ਸਿਆਣੇ ਬਣੋ, ਹੁਣ ਕੁੱਖ ਨਹੀਂ ਹੋਣਾ ਚੰਗਾ ਏਦਾਂ।
ਹੋਣਾ ਤੇ ਨਹੀਂ ਆ।
ਇਹ ਸਾਰਾ ਕੰਮ ਨਾ ਤੇਰੀਆਂ ਜਿੱਦਾਂ ਨੇ ਕੀਤਾ ਵਾ।
ਪਰ
ਨਾ ਇੰਨੀਆਂ ਜਿੱਦਾਂ ਕਰਦੀ ਤੇ ਨਾ ਸਾਡੇ ਨਾਲ ਭਾਣਾ ਵਰਤਦਾ। ਉਦੋਂ ਤੇ ਹਾਰਦੀ ਨਹੀਂ, ਆਂਦੀ ਮੈਂ ਉੱਥੋਂ ਜ਼ਮੀਨ ਲਿਆਉਣੀ ਲਿਆਉਣੀ ਆ। ਕਿਸ ਕੰਮ ਆਈ ਸਾਡੇ ਜ਼ਮੀਨ ਜਦੋਂ ਸਾਡੇ ਵਰਤਣ ਵਾਲੇ ਹੀ ਨਹੀਂ ਰਹੇ ਤੇ?
ਮੰਮੀ, ਤੁਹਾਨੂੰ ਵੀ ਚੰਗਾ ਭਲਾ ਪਤਾ ਵਾ ਵੀ ਮੈਂ ਕਿਹੜੇ ਹਾਲਾਤਾਂ 'ਚ ਜ਼ਮੀਨ ਲਿਆਂਦੀ ਸੀ ਉੱਥੋਂ। ਮੇਰਾ ਜੀ ਕਰਦਾ ਸੀਗਾ ਵੀ ਮੇਰਾ ਭਰਾ ਹੋਵੇ ਤੇ ਮੈਂ ਉੱਥੋਂ ਜ਼ਮੀਨ ਲਿਆਵਾਂ, ਪਰ ਨਾ, ਮੇਰੇ ਭਰਾ ਨੂੰ ਤੇ ਕੁਛ ਮੇਰੇ ਨਾਲ ਲੈਣ ਦੇਣ ਹੀ ਹੈ ਨਹੀਂ ਸੀਗਾ। ਉਹਨੇ ਕਦੀ ਮੇਰੇ ਮਗਰ ਆਇਆ ਸੀ? ਕਦੀ ਉਹਨੇ ਮੇਰਾ ਆਣ ਕੇ ਹਾਲ ਚਾਲ ਪੁੱਛਿਆ ਸੀ? ਇਹਨਾਂ ਗੱਲਾਂ ਦਾ ਮੇਰੇ ਪਿਓ ਨੂੰ ਵੀ ਪਤਾ ਸੀਗਾ, ਤਾਂ ਹੀ ਤੇ ਮੇਰਾ ਪਿਓ ਮੇਰੇ ਨਾਲ ਜ਼ਮੀਨ ਕਰਕੇ ਗਿਆ ਸੀਗਾ ਵੀ ਚੱਲ ਇਹਨਾਂ ਨੂੰ ਥੋੜਾ ਬਹੁਤਾ ਡਰ ਡੁੱਕਰ ਰਹੂਗਾ। ਪਰ ਨਹੀਂ, ਮੇਰੇ ਭਰਾ ਨੇ ਮੈਨੂੰ ਫਿਰ ਵੀ ਨਹੀਂ ਪੱਲੇ ਬੱਧਾ। ਜਦੋਂ ਮੈਂ ਉਹਨੂੰ ਧਮਕੀਆਂ ਦਿੰਦੀ ਸੀ ਵੀ ਮੈਂ ਜ਼ਮੀਨ ਦੇ ਜਾਣੀ ਆ, ਉਹਨੇ ਨਹੀਂ ਮੇਰੀ ਗੱਲ ਸਮਝੀ। ਮੈਂ ਤੇ ਉਹਦੇ ਸਿਰ ਚੜ ਕੇ ਹੀ ਇਹ ਕੰਮ ਕੀਤਾ ਸੀਗਾ।
ਐਵੇਂ ਤਾਂ ਨਹੀਂ ਸਿਆਣੇ ਆਂਦੇ ਵੀ ਇਹੋ ਜਿਹੀਆਂ ਜਿਹੜੀਆਂ ਹੁੰਦੀਆਂ ਨਾ ਜਾਇਦਾਦਾਂ, ਇਹ ਕਿਸ ਕਿਸ ਨੂੰ ਸਬਜਲਦੀਆਂ ਵਾ, ਤੇ ਤੂੰ ਉਹ ਕੰਮ ਕਰਕੇ ਤੇ ਰੱਖ ਦਿੱਤਾ, ਸਾਡੇ ਘਰ ਦਾ ਤੇ ਬੇੜਾ ਗਰਕ ਕਰਤਾ ਨਾ ਤੂੰ। ਹੁਣ ਜ਼ਮੀਨ ਨਾਲ ਗੱਲਾਂ ਕਰਨੀਆਂ ਵਾ, ਕੀ ਕਰਨੀ ਆ ਉਹ?
ਮੰਮੀ ਮੰਮੀ, ਗਲਤੀ ਤੇ ਮੇਰੇ ਕੋਲ ਹੋਈ ਆ। ਚਲੋ ਮੈਂ ਜ਼ਮੀਨ ਲਿਆਂਦੀ ਸੀ, ਪਰ ਉਹਨੂੰ ਇਹ ਵੀ ਗੱਲ ਪੁੱਛੋ ਨਾ, ਜਿਹੜਾ ਘਰ ਸੀਗਾ ਉਹ ਵੀ ਤੇ ਮੇਰੇ ਨਾਂ ਹੀ ਨਾ, ਮੈਂ ਉਹ ਤੇ ਨਹੀਂ ਨਾ ਲਿਆਂਦਾ। ਜੇ ਉਹਨੂੰ ਥੋੜੀ ਬਾਹਲੀ ਸ਼ਰਮ ਹੁੰਦੀ ਨਾ, ਜੇ ਉਹਨੇ ਮੇਰੇ ਕੋਲ ਜ਼ਮੀਨ ਲੈਣੀ ਵੀ, ਲੋਕੀ ਤੇ ਭੈਣ ਭਰਾ ਦੇ ਅੰਦਰ ਪੈ ਜਾਂਦੇ ਆ, ਪਰ ਨਾ, ਜਦੋਂ ਮੈਂ ਉਹਨੂੰ ਮਿਲਦੀ ਗਿਲਦੀ ਸੀ ਨਾ ਕਿਸੇ ਭੈਣ ਭਰਾ ਦੇ ਪ੍ਰੋਗਰਾਮ ਦੇ ਉੱਤੇ, ਉਹ ਹਰ ਵਕਤ ਮੈਨੂੰ ਠੋਕਰਾਂ ਹੀ ਮਾਰਦਾ ਰਿਹਾ ਵਾ। ਅੱਕ ਕੇ ਮੈਂ ਇਹ ਕੰਮ ਕੀਤਾ ਵਾ। ਅਜੇ ਘਰ ਉਹਦੇ ਕੋਲ ਹੀ ਆ ਨਾ, ਹੁਣ ਵੇਖੀ ਹਾਂ ਕਿੱਦਾਂ ਇਹਦੇ ਮੈਂ ਨੱਕ ਨਾਲ ਲਕੀਰਾਂ ਕਢਾਉਣੀ ਆ। ਘਰ ਅਜੇ ਮੇਰੇ ਨਾਮ ਆ, ਇਹਨੂੰ ਮੈਂ ਦੱਸੂਗੀ ਪਤਾ।
ਚੱਲ ਅੱਗੇ ਤੇ ਅਸੀਂ ਵੀ ਆਂਦੇ ਹਾਂ ਵੀ ਪੈਲੀ ਨਹੀਂ ਲਿਆਉਣੀ, ਨਹੀਂ ਲਿਆਉਣੀ, ਤੇ ਜਦੋਂ ਉਹਨੇ ਏਡਾ ਵੱਡਾ ਸਾਡੇ ਨਾਲ ਕੰਮ ਕਰਤਾ ਨਾ, ਹੁਣ ਅਸੀਂ ਘਰ ਚੋਂ ਵੀ ਕੁਛ ਨਹੀਂ ਛੱਡਣਾ, ਹੁਣ ਲਿਆਉਣਾ ਹੀ ਲਿਆਉਣਾ।
ਮੰਮ ਮੈਂ ਕਿਹਾ ਮੰਮੀ ਵੇਖਿਓ ਹੁਣ ਬਣਦਾ ਕੀ ਆ, ਇਹ ਹੱਥ ਨਾ ਜੋੜੂਗਾ ਮੇਰੇ ਗਾੜੀ ਤੇ ਫੇਰ ਆਖਿਓ ਇਹਨੂੰ ਇਹ ਕਿਹੜੇ ਭਾਅ ਵੇਖਦੀਆਂ ਵਾ, ਇਹ ਚੰਗੀ ਤਰ੍ਹਾਂ ਹੀ ਪਤਾ ਲੱਗੂਗਾ ਇਹਨੂੰ।
ਦੀਦੀ, ਮੈਂ ਤੇ ਇੱਕ ਗੱਲ ਹੋਰ ਸੁਣੀ ਆ।
ਕਿਹੜੀ?
ਡੈਡੀ ਨਾ ਬਾਹਰੋਂ ਸੁਣ ਕੇ ਆਏ ਆ ਕਿਸੇ ਬੰਦਿਆਂ ਬੁੰਦਿਆਂ ਕੋ ਵੀ ਸ਼ਿੰਦੇ ਨੂੰ ਤੇ ਪੁਲਿਸ ਨੇ ਉਦੋਂ ਦਾ ਹੀ ਛੱਡਤਾ ਵਾ।
ਹੈਂ, ਉਦੋਂ ਦਾ ਹੀ ਛੱਡਤਾ ਉਹਨੂੰ?
ਆਹੋ, ਇਹ ਵੀ ਸੁਣ ਕੇ ਆਏ ਆ। ਤੁਹਾਨੂੰ ਪਤਾ ਜਦੋਂ ਏਡਾ ਕੰਮ ਕੀਤਾ ਗੱਲ ਤੇ ਨਿਕਲ ਹੀ ਜਾਂਦੀ ਆ।
ਤੁਹਾਨੂੰ ਪਤਾ ਇਹ ਗੱਲ ਦਾ?
ਮੈਨੂੰ ਤੇ ਪਤਾ ਨਹੀਂ ਇਹ ਗੱਲ ਦਾ ਕੋਈ।
ਹੁਣੇ ਹੀ ਲਾਓ ਫੋਨ ਉਹਨੂੰ ਪੁਲਿਸ ਵਾਲੇ ਨੂੰ।
ਐਦਾਂ ਕਿ
ਪੁਲਿਸ ਵਾਲੇ ਨੂੰ ਕੀ ਲਾਉਣਾ ਵਾ? ਜਿੰਨੇ ਏਡਾ ਵੱਡਾ ਕੰਮ ਕੀਤਾ ਵਾ, ਉਹਨੇ ਪੁਲਿਸ ਨੂੰ ਕੁਛ ਦੇ ਲੈ ਕੇ ਹੀ ਕੀਤਾ ਹੋਣਾ ਵਾ, ਨਹੀਂ ਤੇ ਏਦਾਂ ਤੇ ਕੋਈ ਕਰ ਹੀ ਨਹੀਂ ਸਕਦਾ। ਤੇ ਜਿਹੜਾ ਪੁਲਿਸ ਨੇ ਵੀ ਉਸੇ ਵੇਲੇ ਛੱਡ ਦਿੱਤਾ, ਕੀ ਪਤਾ ਪਹਿਲਾਂ ਹੀ ਉਹਨਾਂ ਦੀਆਂ ਜੇਬਾਂ ਭਰੀਆਂ, ਫੇਰ ਆਹ ਕੰਮ ਹੋਏ ਆ।
ਮੈਂ ਕਿਹਾ ਮੈਂ ਕਿਹਾ ਵੇਖੀ ਤੇ ਸਹੀ, ਇਹਨੂੰ ਵੀ ਵਿੱਚੇ ਹੀ ਰਖਾਉਂਗੀ। ਐਦਾਂ ਤੇ ਨਹੀਂ ਕੰਮ ਹੁੰਦਾ। ਪੁਲਿਸ ਵਾਲਾ ਵੀ ਜੇ ਨਾ ਉਹ ਗੱਲ ਵੀ ਫੜਾਉਂਗੀ ਤੇ ਫੇਰ ਆਖਿਓ ਐਦਾਂ ਕਿੱਦਾਂ।
ਮੰਮੀ ਏਦਾਂ ਕਿਦਾਂ ਛੱਡ ਦੇਣਗੇ ਨਾਲੇ?
ਵੇ ਭਰਾਵਾ, ਪੁਲਿਸ ਵੀ ਅੱਜ ਕੱਲ੍ਹ ਰਲੀ ਹੁੰਦੀ ਆ।
ਮੈਂ ਹੁਣੇ ਲਾਉਣਾ ਕੋਈ ਨਹੀਂ ਉਹਨੂੰ ਫੋਨ ਪੁਲਿਸ ਵਾਲੀ ਨੂੰ ਤੇ ਕੀ ਗੱਲ ਨਹੀਂ ਛੱਡਿਆ ਕੋ ਉਹਨੂੰ।
ਲਾਓ ਲਾਓ, ਆਹ ਗੱਲ ਏਦਾਂ ਥੋੜੀ ਬਣਦੀ ਆ। ਸਾਡੀ ਤੇ ਫਿਰ ਕੋਈ ਸੁਣਵਾਈ ਨਾ, ਇੱਕ ਸਾਡਾ ਪੁੱਤ ਗਿਆ ਤੇ ਇੱਕ ਉਹ ਗੱਲ ਇਹਨਾਂ ਨੇ ਉਹਨੂੰ ਮੁਜਲਮ ਨੂੰ ਛੱਡ ਵੀ ਦਿੱਤਾ ਵਾ।
ਜਾਣ ਦੀ ਬੈਲ, ਕੋਈ ਗੱਲ ਨਹੀਂ, ਵੇਖੋ।
ਹੁਣ ਨਾ ਚੁੱਕਣਾ ਹੀ ਨਹੀਂ ਵੇਖ ਕੇ ਲੱਗਦਾ ਵਾ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੈਂ ਬੋਲਣ ਡਿਆ, ਜਗਦੀਪ ਡੈਡੀ ਬੋਲਣ ਡਿਆ ਇੱਥੋਂ ਪਿੰਡੋਂ।
ਹਾਂਜੀ ਹਾਂਜੀ, ਬੋਲੋ।
ਤੇ ਸਰ, ਤੁਸੀਂ ਇਹਨੂੰ ਕਾਤਲ ਨੂੰ ਛੱਡ ਦਿੱਤਾ, ਕੀ ਗੱਲ ਆ?
ਕਿਹੜੇ ਕਾਤਲ ਨੂੰ?
ਜਿੰਨੇ ਸਾਡੇ ਮੁੰਡੇ ਦਾ ਕਤਲ ਕੀਤਾ, ਤੁਸੀਂ ਭੁੱਲ ਵੀ ਗਏ ਸਰ?
ਯਾਰ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਪਏ ਹੋ? ਤੁਸੀਂ ਤੇ ਆਪਣੇ ਕੋਲੋਂ ਮਨੋਂ ਕਹਾਣੀ ਬਣਾ ਕੇ ਮੈਨੂੰ ਦ- ਦੱਸਤੀ ਸੀਗੀ।
ਸਾਰੇ ਇਦਾਂ ਕਿੱਦਾਂ ਹੋ ਸਕਦਾ? ਸਾਡੇ ਮੁੰਡੇ ਦਾ ਕਤਲ ਹੋਇਆ, ਇਹ ਚ ਕਹਾਣੀ ਵਾਲੀ ਗੱਲ ਹੀ ਕੋਈ ਸਰ ਨਹੀਂ। ਸਾਨੂੰ ਧਮਕੀਆਂ ਦਿੱਤੀਆਂ ਹੁਣ ਬ- ਸਿੰਦੇ ਨੇ, ਸਾਲੇ ਮੇਰੇ ਨੇ, ਕਿ ਤੁਹਾਡਾ ਮੁੰਡਾ ਮਾਰ ਦੇਣਾ ਵਾ। ਮੇਰੀ ਮਿਸਿਸ ਨੂੰ ਧਮਕੀ ਦਿੱਤੀਆਂ ਉਹਨੇ, ਉਹਨੇ ਉਹ ਕੰਮ ਕਰ ਵੀ ਛੱਡਿਆ ਵਾ। ਇਹ ਚ ਕਹਾਣੀ ਵਾਲੀ ਗੱਲ ਹੀ ਕੋਈ ਨਹੀਂ ਆ।
ਤੁਸੀਂ ਤੁਸੀਂ ਸਾਰੀ ਕਹਾਣੀ ਮੈਨੂੰ ਆਪਣੇ ਮਨੋਂ ਬਣਾ ਕੇ ਦੱਸੀ ਆ। ਤੁਹਾਡੇ ਕੋਲ ਕੋਈ ਸਬੂਤ ਹੈਗਾ ਵਾ ਜਿਹੜਾ ਤੁਸੀਂ ਕਹਿਣ ਦੇ ਹੋ ਕਿ ਉਹਨੇ ਕਤਲ ਕੀਤਾ ਵਾ?
ਭਾਜੀ, ਇਹਨੂੰ ਪੁੱਛੋ ਬਾਲ ਕੇ ਸਿੰਦੇ ਨੂੰ, ਤੁਸੀਂ ਟੌਰਚਰ ਕਰੋ ਨਾ ਆਪਣਾ ਹਿਸਾਬ ਨਾਲ, ਆਪੇ ਬਕੂਗਾ ਕਿ ਮੈਂ ਕੀਤਾ ਕਤਲ।
ਪੁੱਛਿਆ ਸੀ ਸਰ, ਸਾਰਾ ਪੁੱਛਿਆ ਸੀ ਉਹਨਾਂ ਨੂੰ।
ਪਰ ਭਾਜੀ, ਉਹਨੂੰ ਛੱਡਣ ਤੋਂ ਪਹਿਲਾਂ ਸਾਨੂੰ ਇੱਕ ਵਾਰੀ ਪੁੱਛ ਤਾਂ ਲੈਂਦੇ ਤੁਸੀਂ।
ਯਾਰ, ਹੁਣ ਤੂੰ ਮੈਨੂੰ ਦੱਸੇਂਗਾ ਕਿ ਮੈਂ ਆਪਣੀ ਡਿਊਟੀ ਕਿੱਦਾਂ ਕਰਨੀ ਆ?
ਨਹੀਂ ਸਰ, ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਨਾ, ਫਿਰ ਇਦਾਂ ਦੇ ਕਾਤਲ ਸਰੇਆਮ ਘੁੰਮਦੇ ਫਿਰਨਗੇ ਤੇ ਜਿਹਨੂੰ ਮਰਜ਼ੀ ਮਾਰ ਦੇਣਗੇ।
ਏਦਾਂ ਦੇ ਅਸੀਂ ਸਾਰੇ ਕੰਮ ਤੇਰੇ ਕੋਲੋਂ ਪੁੱਛ-ਪੁੱਛ ਕੇ ਕਰਾਂਗੇ, ਹੈਂ।
ਵੇਖਿਆ, ਤੈਨੂੰ ਮੈਂ ਆਖਿਆ ਨੀ ਇਹਨਾਂ ਪੈਸੇ ਲੱਲੇ ਆ, ਇਹਨਾਂ ਨੀ ਹੁਣ ਗੱਲ ਸੁਣਨੀ।
ਇਹਦੇ ਵਿੱਚ ਨਾ ਪੈਸਾ ਬੋਲਣ ਡਿਆ ਹੁਣ, ਤੇ ਇਹਨੂੰ ਹੁਣ ਨਾ ਵੇਖੀ ਤੇ ਸਹੀ ਕਿੱਦਾਂ ਮੈਂ ਮਜ਼ਾ ਚਖਾਉਣੀ ਆ ਸਿੰਦੇ ਮਾਰੇ ਨੂੰ। ਇਹਨੂੰ ਤੀਰ ਵਾਂਗੂ ਨਾ ਨਾ ਸਿੱਧਾ ਕੀਤਾ ਤੇ ਇਹ ਵੀ ਕੀ ਯਾਦ ਕਰੂਗਾ। ਇਹਨੇ ਮੇਰੇ ਨਾਲ ਪੰਗਾ ਲਿਆ ਨਾ, ਇਹਨੂੰ ਹੁਣ ਮਹਿੰਗਾ ਪਊਗਾ। ਨਾ ਇਹਨੂੰ ਮੈਂ ਹੁਣ ਘਰ ਦਾ ਰਹਿਣ ਦੇਣਾ ਈ ਆ ਤੇ ਨਾ ਇਹਨੂੰ ਘਾਟ ਦਾ ਰਹਿਣ ਦੇਣਾ ਈ ਆ।
ਉਹ ਯਾਰ, ਕੀ ਕਰ ਦਾਂਗੇ ਆਪਾਂ ਜਦੋਂ ਪ੍ਰਸ਼ਾਸਨ ਸਰ ਉਹਨਾਂ ਨੇ ਮਿਲਿਆ ਵਾ? ਕਿਉਂ ਮੰਮੀ, ਅਸੀਂ ਕੋ ਕਰ ਸਕਦੇ ਹੁਣ?
ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ ਕਿ ਅਗਲਿਆਂ ਨੇ
ਜੇ ਗੱਲ ਸਬੂਤਾਂ ਤੇ ਆਉਂਦੀ ਆ ਨਾ, ਤੇ ਹੁਣ ਸਬੂਤ ਇਹਨੂੰ ਘਰੋਂ ਬਕਾਰ ਕਰਨਗੇ। ਤੁਹਾਨੂੰ ਮੈਂ ਦੱਸਾਂ, ਅੱਗੇ ਤਾਂ ਮੈਨੂੰ ਸਹੀ ਲੈਣ ਨਹੀਂ ਨਾ ਵੀ ਚੱਲ ਕੋਈ ਗੱਲ ਨਹੀਂ, ਉਹ ਘਰ ਦੇ ਵਿੱਚ ਰਹੀ ਜਾਵੇ, ਪਰ ਹੁਣ ਨਹੀਂ ਇਹਨੂੰ ਮੈਂ ਰਹਿਣ ਦਿੰਦੀ। ਹੁਣ ਮੈਂ ਚੱਲੀ ਜੇ ਉੱਥੇ, ਤੇ ਫਿਰ ਨਾ ਆਖਿਓ ਦੱਸਿਆ ਨਹੀਂ।
ਨਹੀਂ, ਹੌਸਲੇ ਨਾਲ ਗੱਲ ਕਰਾਂਗੇ, ਐਡੀ ਕਾਹਲੀ ਨਾ ਪੈ। ਇੱਕ ਅੱਗੇ ਮਰਵਾ ਲਿਆ, ਹੁਣ ਦੂਜੇ ਨਾਲ ਵੀ ਥੋੜਾ ਬਹੁਤਾ ਸੋਚ ਲੈਣ ਦੇ।
ਮੰਮੀ, ਸੋਚਿਆ ਹੀ ਆ, ਮੈਨੂੰ ਲੱਗੀ ਅੱਗ ਮੇਰੀ ਤੇ ਨਖੱਤੇ ਨੇ ਝੋਲੀ ਸੁੰਨੀ ਕਰਕੇ ਰੱਖਤੀ ਆ, ਤੇ ਵੇਖੀ ਤੇ ਸਹੀ ਇਹਨੂੰ ਮੈਂ ਹੁਣ ਕਿੱਦਾਂ ਸਿੱਧਿਆਂ ਕਰਦੀ ਆ। ਇਹਦੀ ਵੀ ਉਹ ਝੋਲੀ ਨਾ ਨਾ ਸੁੰਨੀ ਕੀਤੀ ਤੇ ਇਹਨੂੰ ਵੀ ਪਤਾ ਜਾਊਗਾ ਲੱਗ ਵੀ ਕਿੱਦਾਂ ਉਹ ਗੱਲ ਕਿਸੇ ਨਾਲ ਪੰਗੇ ਲਈਦੇ ਆ ਤੇ ਕਿੱਦਾਂ ਨਹੀਂ ਲਈਦੇ।
ਕਵਲ, ਸਮਝਾ ਇਹਨੂੰ ਕੋ, ਏਦਾਂ ਕਿਤਾ ਇਹ ਚੱਲ ਜੂਗੀ, ਅਗਲਾ ਇਹਦੇ ਵੀ ਮਾਰੂ ਕੁਛ ਤੇ ਇਹਨੂੰ ਕਰੂਗਾ ਬੰਨੇ।
ਜੇ ਤੂੰ ਜਾਣਾ ਹੀ ਆ ਨਾ ਤੇ ਮੈਂ ਤੇਰੇ ਨਾਲ ਜਾਣਾ, ਇੰਨੀ ਕਾਹਲੀ ਨਾ ਪੈ। ਅਗਲੇ ਦਾ ਤਾਂ ਦਿਲ ਵਧਿਆ ਵਾ, ਤੇਰੇ ਵੀ ਸਿਰ 'ਚ ਮਾਰੂਗਾ ਤੇ ਅੱਗੇ ਇਹਨਾਂ ਨੇ ਮੈਨੂੰ ਕੀ ਕਰ ਲਿਆ ਤੇ ਫਿਰ ਮੈਨੂੰ ਇਹ ਕੀ ਕਰ ਲੈਣਗੇ। ਭਾਜੀ, ਤੁਸੀਂ ਇਹਨੂੰ ਡੱਕੋ ਹਾਂ।
ਠੀਕ ਆ, ਜਿੱਦਾਂ ਕਵਲ ਆਖਣ ਡਈ ਨਾ, ਉਦਾਂ ਕਰੋ।
ਮੈਂ ਤਾਂ ਨਹੀਂ ਏਦਾਂ ਕਰਨੀ। ਜੇ ਤੇ ਜਾਣਾ ਮੇਰੇ ਨਾਲ ਤੇ ਚੱਲੋ, ਜੇ ਨਹੀਂ ਜਾਣਾ ਤੇ ਤੁਹਾਡੀ ਮਰਜ਼ੀ। ਮੈਂ ਤੇ ਹੁਣ ਜਾ ਕੇ ਰਹਿਣਾ ਹੀ ਆ। ਇਹਨੂੰ ਨਖੱਤੇ ਨੂੰ ਬੋਦਿਆਂ ਤੋਂ ਫੜ ਕੇ ਨਾ ਨਾ ਧੋਇਆ, ਘਰੋਂ ਬਾਹਰ ਨਾ ਨਾ ਕੱਢਿਆ ਤੇ ਇਹ ਕੀ
ਨਹੀਂ, ਉੱਥੇ ਸਾਡਾ ਹੈ, ਉੱਥੇ ਸਾਡਾ ਹੈ ਹੁਣ ਕੀ ਆ? ਸਾਨੂੰ ਮਿਲਦੇ ਗਿਲਦੇ ਨਹੀਂ, ਦਫਾ ਕਰੋ, ਅਸੀਂ ਉਹਨਾਂ ਕੋਲ ਕੀ ਲੈਣਾ ਹੁਣ?
ਦਫਾ ਕਰੋ ਤੇ ਇਹ ਫਿਰ ਜਾਂਦੇ ਜਾਂਦੇ ਅੱਜ ਉਹਨੂੰ ਮਾਰਿਆ, ਮੁੜ ਕੇ ਦੂਜੇ ਦੇ ਦਿਵਾਲੇ ਹੋ ਜਾਊਗਾ, ਮੁੜ ਕੇ ਤੁਹਾਡੇ ਦਿਵਾਲੇ ਹੋ ਜਾਊਗਾ, ਤੇ ਫੇਰ ਏਦਾਂ ਦੇ ਇਹਨੂੰ ਮੂੰਹ ਪੈ ਜਾਊਗਾ ਰੋਜ਼।
ਇਹੋ ਹੀ ਇਹਦੀਆਂ ਕਾਲੀਆਂ ਨੇ ਅੱਗੇ ਪਵਾੜੇ ਪਾਏ, ਇੱਥੋਂ ਤੱਕ ਸਾਨੂੰ ਪਹੁੰਚਾਇਆ ਵਾ। ਜੇ ਨਾ ਕਾਲੀਆਂ ਕਰਦੀ ਤੇ ਇੱਥੋਂ ਤੱਕ ਅਸੀਂ ਉੱਪੜਨਾ ਨਹੀਂ। ਹਾਰੀ ਸੀਗੀ, ਆਂਦੀ ਮੈਂ ਡੱਬਾ ਦੇ ਕੇ ਹੀ ਆਉਣਾ ਵਾ, ਮੇਰਾ ਭਰਾ ਵਿੱਚ ਖਲੋਊਗਾ, ਮੈਨੂੰ ਤਾਂ ਚੰਗਾ ਲੱਗਣਾ ਵਾ। ਖਲਿਆਰ ਲਿਆ ਭਰਾ, ਬੇੜਾ ਹੀ ਗਰਕ ਕਰਕੇ ਤੇ ਰੱਖ ਲਿਆ ਈ ਓ ਤੂੰ ਹੁਣ।
ਮੰਮੀ, ਤੁਸੀਂ ਚਾਹੇ ਮੈਨੂੰ ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ ਵਾਸਤੇ ਪਾਓ, ਮੈਨੂੰ ਭਾਵੇਂ ਗਾਲਾਂ ਕੱਢ ਲਓ, ਜੋ ਮਰਜ਼ੀ ਆਖ ਲਓ, ਪਰ ਮੈਂ ਅੱਜ ਨਹੀਂ ਉਹਦੇ ਜਾਣੋ ਰਹਿਣਾ। ਉਹਦਾ ਮੈਂ ਅੰਤਰੇ ਦਾ ਸਿਆਪਾ ਕਰਕੇ ਹੀ ਆਉਣਾ ਵਾ, ਉਹਨੂੰ ਮੈਂ ਰੋ ਕੇ ਹੀ ਆਉਣਾ ਵਾ ਵੀ ਕਿਹੜਾ ਤੂੰ ਅੰਤਰਿਆ ਮੇਰਾ ਨਾਲ ਕਿਹੜੇ ਜਨਮ ਦਾ ਵੈਰ ਕੱਢਿਆ ਤੂੰ, ਮੈਂ ਤੇਰਾ ਕੀ ਮਾੜਾ ਕਰਤਾ ਸੀਗਾ। ਬਿਮਾਰੀ ਪੈਣਿਆ ਘਰ 'ਚ ਉਹੀ ਘਰ ਵਾ ਜਿਹੜਾ ਮੇਰਾ, ਜਿਹਦੇ ਵਿੱਚ ਤੂੰ ਵਸਣ ਡਿਆ ਵਾ। ਵੇਖੀ ਸਹੀ ਕਿੱਦਾਂ ਘਰੋਂ ਬਾਹਰ ਕੱਢ ਕੇ ਆਉਣੀ ਕਲੈਣੇ ਨੂੰ ਮੈਂ।
ਚੱਲ ਮੰਮੀ, ਜਾਣ ਦੋ ਜਾਂਦੀ ਤੇ ਉਹਦੇ ਦਿਲ 'ਚ ਗਵਾਲ ਆ ਨਾ, ਕੱਢ ਲੈਣ ਦੋ, ਕੋਈ ਗੱਲ ਨਹੀਂ।
ਹੋਰ ਨਾ ਬਾਲ ਕੱਢਦੀ ਕੱਢਦੀ ਆਪਣਾ ਹੀ ਕੋਈ ਥੇ ਕਰਵਾਵੇ, ਆਪਣੇ ਸਿਰ 'ਚ ਕੁਛ ਮਰਵਾ ਕੇ ਤੇ ਇਹਨੂੰ ਮਾਰ ਦਵੇ। ਅਗਲੇ ਦਾ ਕੀ ਲੈਣਾ, ਉਹਦਾ ਤੇ ਦਿਲ ਵਧਿਆ ਵਾ ਹੁਣ, ਜੋ ਮਰਜ਼ੀ ਉਹ ਕਰ ਸਕਦਾ ਵਾ।
ਉਹ ਚਲੋ ਵੇਖੀ ਮੰਮੀ ਜੋ ਹੁਣ ਕੀ ਕਰਨਾ ਫਿਰ।
ਗੁਰਨਾਮ, ਕੁੜੀਆਂ ਦੋਵੇਂ ਉਧਰ ਜਾਣ ਡੀਆਂ ਹੱਡੇ ਵੱਲ ਨੂੰ ਤੁਰੀਆਂ, ਕੀ ਗੱਲ, ਕੋਈ ਦਵਾਈ ਦੂਈ ਲੈਣ ਗਈਆਂ?
ਹਾਂਜੀ ਪਾਪਾ।
ਨਾਲ ਚੱਲ ਜਾਣਾ ਸੀ ਉਹਨਾਂ ਦੇ।
ਉਹ ਨਹੀਂ ਪਾਪਾ ਜੀ, ਦਵਾਈ ਲੈਣ ਨਹੀਂ ਗਈਆਂ, ਉਹ ਸਹੁਰੇ ਮੇਰੇ ਗਈਆਂ ਹੀ, ਆਪਣੇ ਭਰਾ ਨਾਲ ਲੜਨ ਗਈ ਉੱਥੇ।
ਹਾਂ, ਕਿਉਂ ਭਰਾ ਨਾਲ ਅੱਗੇ- ਅੱਗੇ ਉਹਨਾਂ ਘੱਟ ਕੀਤੀ ਆ?
ਪਰਮ ਉਹ ਮੈਂ ਤਾਂ ਬਥੇਰਾ ਡੈ- ਡੈਡੀ ਸਮਝਾਇਆ ਇਹਨਾਂ ਨੂੰ ਵੀ ਨਾ ਜਾ, ਮੰਮੀ ਨੇ ਬੜਾ ਸਮਝਾਇਆ ਵੀ ਨਾ ਜਾ ਉੱਥੇ, ਹੁਣ ਸਾਡਾ ਕੀ ਰੱਖਿਆ, ਪਰ ਕਹਿੰਦੀ ਨਹੀਂ, ਮੈਂ ਉਹਨੂੰ ਜਾ ਕੇ ਨਾ ਮੱਤ ਦੇਣੀ ਦੇਣੀ ਆ।
ਕਾਹਦੀ ਮੱਤ ਦੇਣੀ, ਅਸੀਂ ਤੇ ਅੱਗੇ ਹੀ ਮ- ਡੁੱਬੇ ਪਏ ਆ।
ਉਹ ਨਹੀਂ ਪਾਪਾ ਸੁਣਦੀ ਕਿਸੇ ਦੀ ਉਹ, ਉਹਦੇ ਦਿਮਾਗ 'ਚ ਨਾ ਗੁੱਸੇ ਬਹੁਤ ਚੜਿਆ ਵਾ, ਕਰੇ ਵੀ ਕੀ ਵਿਚਾਰੀ ਉਹ, ਘਰ ਦਾ ਬੇੜਾ ਗਰਕ ਕਰ ਰਿਹਾ ਉਹਨੇ ਸਾਡਾ। ਉੱਥੇ ਗਈ ਆਪਣੇ ਭਰਾ ਨਾਲ ਲੜਨ ਛਿੰਦੇ ਨਾਲ, ਆਂਦੀ ਉੱਥੇ ਮੇਰਾ ਹਿੱਸਾ ਬਣਦਾ ਘਰ 'ਚ ਤੇ ਘਰੋਂ ਬਾਹਰ ਕੱਢਣਾ, ਆਂਦੀ ਬਾਹਰ ਕੱਢ ਸੁੱਟਣਾ ਉਹਨੂੰ ਸਿੰਦੇ ਨੂੰ ਮੈਂ।
ਉਹ ਘਰੋਂ ਬਾਹਰ ਕੀ ਫੇਰ ਸੁਣਨਾ ਤੇ ਕੀ ਨਾ ਸੁਣਨਾ, ਅੱਗੇ ਕਿੰਨੀ ਚੰਦ ਚੜ ਗਿਆ ਤੇ ਹੋਰ ਹੁਣ ਇਹ ਚੰਦ ਚੜਾ ਦੇਣਾ, ਖਦਾ ਖਾ ਕੇ ਆਊਗੀ ਵੇਖ ਲਈ।
ਜਿਹੋ ਜਿਹਾ ਭਰਾ ਤੇ ਉਹੋ ਜਿਹੀ ਭੈਣ ਵਾ, ਇਹ ਕਿਹੜੀ ਕਿਸੇ ਦੀ ਆਖੀ ਮੰਨਦੀ ਆ। ਉਹਨੂੰ ਵੀ ਲੈ ਕੇ ਕਬਲ ਨੂੰ ਵੀ ਤੇ ਤੁਰ ਪਈ ਆ। ਹੁਣ ਵੇਖੀ ਹਾਂ, ਉਹੋ ਜਿਹਾ ਉਹਦਾ ਤੇ ਦਿਲ ਵਧਿਆ ਵਾ, ਮਾਰੂਗਾ ਨਾ ਇਹਨਾਂ ਦੇ ਸਿਰ ਦੇ ਵਿੱਚ ਵੀ ਕੋਹ। ਕੱਲੀਆਂ ਹੀ ਦੋਵਾਂ ਜਣੀਆਂ ਉੱਠ ਕੇ ਤੇ ਦੌੜ ਗਈਆਂ ਵਾ, ਕਿਸੇ ਦੀ ਆਖੀ ਤੇ ਇਹ ਵੀ ਨਹੀਂ ਮੰਨਦੀ। ਅਸੀਂ ਕੀ ਕਰੀਏ ਹੁਣ?
ਤੈਨੂੰ ਚੰਗਾ ਭਲਾ ਪਤਾ ਵੀ ਉਹਦਾ ਦਿਲ ਵਧਿਆ ਵਾ ਤੇ ਇਹ ਆਖੇ ਲੱਗਦੀਆਂ ਕਿਸੇ ਦੇ।
ਉਹ ਮੰਮ- ਉਹ ਚੱਲ ਡੈਡੀ, ਕੁੱਖ ਨਹੀਂ ਦਾ ਗਈ ਆ ਨਾ, ਕੁੱਖ ਨੂੰ ਕਰਕੇ ਆਊਗੀ। ਉਹਦੇ ਮਨ 'ਚ ਗੁੱਸਾ ਬੜਾ ਵਾ, ਤੂੰ ਹੋਵੇ ਕਿਉਂ ਨਾ ਡੈਡੀ, ਅਗਲੇ ਨੇ ਮੁੰਡਾ ਮਾਰਿਆ ਸਾਡਾ, ਮਾੜੀ ਮੋਟੀ ਗੱਲ ਥੋੜੀ ਹੈਗੀ ਆ।
ਵੇ ਗੁੱਸੇ ਚ ਆਇਆ ਕਈ ਕੋ ਹੋ ਜਾਂਦਾ ਹੁੰਦਾ ਵਾ। ਅੱਗੇ ਕਿੰਨੇ ਚੰਦ ਚੜ ਗਏ ਆ ਤੇ ਹੁਣ ਇਹਨੇ ਫੇਰ ਕੋਈ ਨਾ ਕੋਈ ਚੜਾ ਲੈਣਾ ਈ ਓ।
ਮੰਮੀ ਕੁੱਖ ਨਹੀਂ ਹੁੰਦਾ, ਥੋੜਾ ਸਬਰ ਰੱਖੋ, ਵੇਖੀ ਜਾਂਦੀ ਆ ਕੀ ਹੁੰਦਾ ਵਾ।
ਤੂੰ ਵੀ ਇਹੋ ਜਿਹੀਆਂ ਗੱਲਾਂ ਤੇ ਸਗੋਂ ਭੜਕਾਉਣ ਡਿਆ ਵਾ, ਤੂੰ ਠੰਡਿਆ ਨਹੀਂ ਕਰਦਾ।
ਉਹ ਮੰਮੀ ਠੰਡਿਆ ਕੀ ਹੋਣਾ ਵਾ, ਪੁਲਿਸ ਨੂੰ ਫੋਨ ਲਾਇਆ ਤੁਹਾਡੇ ਸਾਹਮਣੇ ਡੈਡੀ, ਮੈਂ ਲਾਇਆ ਪੁਲਿਸ ਨੂੰ ਫੋਨ। ਪੁਲਿਸ ਵਾਲਾ ਪਤਾ ਕੀ ਕਰੀ ਜਾਂਦਾ, ਆਂਦਾ ਤੁਸੀਂ ਮਨ ਕਰ ਤੇ ਕਹਾਣੀ ਬਣਾਈ ਆ, ਇਹ ਤਾਂ ਆਪਣੇ ਕੋਲ ਸਟੋਰੀ ਬਣਾ ਕੇ ਤੇ ਮੈਨੂੰ ਬੇਵਕੂਫ ਬਣਾਉਣ ਡਈ ਹੋ। ਗਾੜੀ ਮੈਨੂੰ ਵੀਹ ਵੀਹ ਗੱਲਾਂ ਕੀਤੀਆਂ ਪੁਲਿਸ ਵਾਲੇ ਨੇ।
ਉਹ ਪੁਲਿਸ ਨੂੰ ਵੀ ਭਾਈ ਚੜਾਵਾ ਚਾੜਤਾ ਹੋਣਾ ਵਾ, ਪੁਲਿਸ ਨੇ ਉਹਨਾਂ ਦੀ ਗੱਲ ਕਰਨੀ, ਤੁਹਾਡੀ ਥੋੜੋਂ ਕਰਨੀ ਆ।
ਓਏ
ਮੈਂ ਤੇ ਅੱਗੇ ਆਖਿਆ, ਮੈਂ ਵੀ ਜਿਹੜਾ ਇੰਨਾ ਉਹਦਾ ਦਿਲ ਵਧਿਆ, ਉਹਨੇ ਕੀ ਪਤਾ ਪਹਿਲਾਂ ਹੀ ਨਹੀਂ ਸਾਰੀ ਪ- ਪੁਲਿਸ ਰੋਕ ਕੇ ਤੇ ਫੇਰ ਇਹ ਕੰਮ ਕੀਤਾ। ਇਹਨਾਂ ਦੇ ਕੋਈ ਦਿਲ 'ਚ ਬਹਿਣ ਹੀ ਨਹੀਂ ਡਈ, ਇਹ ਆਪਣੀਆਂ ਹੀ ਆਖੀ ਜਾਂਦੇ ਨਹੀਂ ਨਹੀਂ ਪੁਲਿਸ ਵਾਲਾ ਆਇਆ ਸੀ, ਉਹਨੇ ਐਂ ਕਰ ਦੇਣਾ, ਇੰਝ ਛੱਡ ਤੇ ਕਿ ਨਹੀਂ ਉਹਨੇ ਉਸੇ ਵੇਲੇ ਹੀ।
ਤੇ ਮੰਮੀ ਹੁਣ ਹੱਥ ਹੱਥ ਰੱਖ ਕੇ ਬਹਿ ਵੀ ਕੀ ਸਕਦੇ ਆ, ਕੁੱਖ ਨਾ ਤੁਹਾਨੂੰ ਕਰਨਾ ਪੈਣਾ ਵਾ, ਕੱਲ ਨੂੰ ਹੋਰ ਨੁਕਸਾਨ ਕਰ ਦੂ, ਫੇਰ ਕਰਾਂਗੇ ਡੈਡੀ ਆਪਾਂ।
ਤੇ ਸਾਡੇ ਨਾਲ ਕੋਈ ਸਿਰ ਖਪਾਈ ਕਰੀ ਜਾਂਦਾ ਵਾ, ਸਿੱਧਾ ਕਹਿ ਵੀ ਮੈਂ ਕਲਾਇਆ ਵਾ, ਕਰੋ ਆਪਣੀਆਂ ਮਰਜ਼ੀਆਂ। ਅੱਗੇ ਤੁਹਾਡੀਆਂ ਮਰਜ਼ੀਆਂ ਨੇ ਕੀ ਚੰਦ ਚਾੜ ਤੇ ਤੇ ਹੁਣ ਹੋਰ ਚੜਾ ਲਓ।
ਮੰਮੀ ਬਹੁਤਾ ਵੀ ਕੀ ਡਰੀ ਜਾਣਾ ਵਾ, ਹੁਣ ਡਰ ਕੇ ਉਹ ਤੋਂ ਅੰਦਰ ਵੜ ਜਾਈਏ, ਕੱਲ ਨੂੰ ਤੁਹਾਨੂੰ ਘਰ ਆ ਕੇ ਮਾਰ ਜੂਗਾ, ਉਹਨੂੰ ਪਤਾ ਲੱਗੂਗਾ ਕਿ ਕੋਈ ਮਗਰ ਆਇਆ ਵਾ।
ਉਹ ਗੁਰਨਾਮ, ਨਹੀਂ ਇੰਨੀਆਂ ਹਲਾਸ਼ੇਰੀਆਂ ਦੇ ਦੇਈ ਦੀਆਂ ਹੁੰਦੀਆਂ, ਇਹ- ਇਹ ਨਹੀਂ ਉਹ ਚੰਗੀਆਂ ਹੁੰਦੀਆਂ, ਆਖੇ ਲੱਗ ਜਾ।
ਉਹ ਕੋਈ ਨੀ ਡੈਡੀ, ਤੂੰ ਟੈਨਸ਼ਨ ਲਓ, ਵੇਖ ਲਾਂਗੇ ਭਲਾ ਕੀ ਕਰਦਾ ਵੱਡਾ ਭਲਵਾਨ ਉਹ।
ਇਹਨੇ ਨੀ ਕਿਸੇ ਦੇ ਆਖੇ ਲੱਗਣਾ, ਤੇ ਜਾ ਤੂੰ ਵੀ ਚੱਲ ਜਾ ਫੇ ਮਗਰੇ ਹੀ। ਤੂੰ ਕਾਹਨੂੰ ਘਰ ਖਲੋਤਾ ਵਾ?
ਚੱਲ ਜੂੰਗਾ ਮੰਮੀ ਮੈਂ, ਕੋਈ ਨਹੀਂ।
ਵੇਖੀ ਤੇ ਸਹੀ ਹੁਣ ਇਹਨਾਂ ਦਾ ਬਣਦਾ ਕੀ ਆ, ਜਿਹੜੇ ਬਾਲੇ ਚਾਂਬੜੇ ਫਿਰਦੇ। ਧੱਪ ਤੇ ਮੈਨੂੰ ਅੱਗੇ ਬੜਾ ਹੀ ਇਹਨਾਂ ਤੇ। ਆ ਜਿਹੜੀ ਫਿੰਡੀਆਂ ਜੀਆਂ ਖਲਾਰੀ ਫਿਰਦੀ ਨਾ, ਵੇਖੀ ਕਿਦਾਂ ਨੂੰ ਗੁੱਤੋਂ ਫੜ ਕੇ ਮੈਂ ਬਾਹਰ ਕਰਦੀ।
ਪਰਮਜੀਤ, ਅਸੀਂ ਆ ਤੇ ਗਈਆਂ ਵਾ, ਇਹ ਨਾ ਹੋਵੇ ਵੀ ਸਾਡੇ ਗਾਲੀ ਪੈ ਜਾਣ।
ਐਵੇਂ ਪੈ ਜਾਣਗੇ ਗੱਲ? ਤੂੰ ਡਰਦੀ ਕਿਉਂ ਮੇਰੇ ਹੁੰਦਿਆਂ? ਦਿਲ ਰੱਖ, ਏਦਾਂ ਡਰਿਆਂ ਥੋੜੀ ਉਹ ਗੱਲ ਗੱਲਾਂ ਸਰਨੀਆਂ ਵਾ।
ਜਦੋਂ ਅਗਲਿਆਂ ਦੇ ਘਰ ਹੀ ਆ ਗਏ ਆ ਤੇ ਡਰ ਤੇ ਲੱਗਦਾ ਹੀ ਆ।
ਘਰ ਮੇਰਾ ਵਾ, ਇਹਨਾਂ ਦਾ ਘਰ ਨਹੀਂ ਆ, ਠੀਕ ਆ ਨਾ? ਇਹਨਾਂ ਦੀ ਕੀ ਜ਼ਰੂਰਤ ਆ ਵੀ ਹੱਥੀ ਪੈ ਜਾਣਗੇ।
ਮੇਰੀ ਧੀ ਆਈ ਆ।
ਇੱਥੇ ਹੀ ਰੁਕ ਜਾ ਮੰਮੀ, ਮੈਂ ਨਹੀਂ ਕਿਸੇ ਦੀ ਧੀ ਤੇ ਮੈਂ ਕਿਸੇ ਦੀ ਕੁਛ ਲੱਗਦੀ ਵੀ ਨਹੀਂ।
ਪੁੱਤ, ਇੰਨੀ ਗਰਮ ਕਿਉਂ ਹੋਣ ਡਈ ਆ? ਮੈਂ ਤੇ ਜਦੋਂ ਦੀ ਤੇਰੇ ਕੋਲੋਂ ਹੋ ਕੇ ਆਈ ਆ, ਮੇਰੇ ਤੇ ਕਿਤੇ ਗਲੇ ਚੋਂ ਪਾਣੀ ਨਹੀਂ ਉਤਰਨ ਡਿਆ।
ਉਹ ਮੰਮੀ, ਬਸ ਰਹਿਣ ਦੇ, ਇਹ ਕਹਿਣ ਦੀਆਂ ਹੀ ਗੱਲਾਂ ਵਾ, ਗਲੇ 'ਚੋਂ ਪਾਣੀ ਨਹੀਂ ਉਤਰਦਾ। ਮੇਰੇ ਹਿਸਾਬ ਨਾਲ ਤਾਂ ਤੁਸੀਂ ਰਾਤ ਨੂੰ ਸਰਬਤ ਪੀ ਕੇ ਸੌਂਦੇ ਹੋਣੇ ਆ, ਤੁਹਾਡੇ ਤੇ ਕਾਲਜੇ ਨੂੰ ਠੰਡ ਪੈ ਗਈ ਹੋਣੀ ਆ ਆਪਣੀ ਧੀ ਦੇ ਘਰ ਅੱਗ ਲਾ ਕੇ। ਕੀ ਕੁਛ ਨਹੀਂ ਤੁਸੀਂ ਕੀਤਾ ਮੇਰੇ ਨਾਲ, ਹੁਣ ਕੀ ਰਹਿ ਗਿਆ ਬਾਕੀ? ਦੱਸੋ ਨਾ ਮੈਨੂੰ, ਕਿੱਥੇ ਆ ਵੱਡਾ ਸ਼ੇਰ? ਮਾਰੋ ਉਹਨੂੰ ਆਵਾਜ਼।
ਨੀ ਧੀਏ, ਬਹਿ ਜਾ, ਮੈਂ ਤੇਰੇ ਲਈ ਪਾਣੀ ਲਿਆਉਣੀ ਆ। ਇੰਨਾ ਗਰਮ ਨਾ ਹੋ, ਮੈਨੂੰ ਪਤਾ ਤੇਰੀਆਂ ਅੰਦਰਾਂ ਨੂੰ ਸੇਕ ਲੱਗਾ ਵਾ, ਪਰ ਇੰਨਾ ਨਾ ਤਾਂ ਤਾਂ ਜਾ।
ਨਾ ਮੰਮੀ, ਤਾਂ ਤਾਂ ਨਾ ਜਾਵਾਂ ਤੇ ਕੀ ਕਰਾਂ? ਪਾਣੀ ਤੁਸੀਂ ਨਾ ਮੇਰੇ ਸਿਰ 'ਚ ਪਾ ਦੋ ਲਿਆ ਕੇ। ਕੀ ਕੁਛ ਨਹੀਂ ਤੁਸੀਂ ਮੇਰੇ ਨਾਲ ਕੀਤਾ, ਹੁਣ ਹੁਣ ਕੀ ਬਾਕੀ ਰਹਿ ਗਿਆ ਕਰਨ ਵਾਲਾ?
ਮੰਮੀ, ਕੀ ਇੰਨਾ ਰੌਲਾ ਪਾਇਆ? ਮੈਂ ਸਾੜ ਕੇ ਅੰਦਰੋਂ ਸੁਣ ਕੇ ਆਈ ਆ। ਇੰਨੀ ਤੁਹਾਡੀ ਬੇਇੱਜ਼ਤੀ ਕਰੀ ਜਾਂਦੀ ਤੇ ਉੱਤੋਂ ਤੁਸੀਂ ਉਹਨੂੰ ਪਾਣੀ ਪੁੱਛਣ ਡੇ ਜੇ।
ਬੇਇੱਜ਼ਤੀ ਤਾਂ ਹੁਣ ਬੀਬਾ ਤੇਰੀ ਹੋਊਗੀ, ਜੋ ਕਾ ਤੁਸੀਂ ਸਾਡੇ ਨਾਲ ਕੀਤਾ ਦੋਵਾਂ ਜੀਆਂ ਨੇ ਰਲ ਕੇ। ਜੋ ਤੇਰਾ ਕਸੂਰ ਆ ਨਾ, ਮੈਨੂੰ ਪਤਾ ਵਾ ਭਾਬੀ, ਉਹ ਤੇਰੀ ਚੁੱਕਣਾ ਜਾਣ ਕੇ ਵੀਰ ਨੇ ਸਭ ਕੁਝ ਕੀਤਾ ਵਾ, ਹੋਰ ਕਿਸੇ ਦੀ ਚੁੱਕਣਾ ਚ ਨਹੀਂ ਆਣ ਕੇ ਕੀਤਾ।
ਤੁਹਾਨੂੰ ਅਸੀਂ ਉੱਥੇ ਵੀ ਕਿਹਾ ਸੀ ਕਿ ਅਸੀਂ ਕੁਛ ਨਹੀਂ ਕੀਤਾ ਹੈਗਾ, ਸਾਰਾ ਕੁਝ ਭੁੱਲ ਕੇ ਅਸੀਂ ਫੇਰ ਵੀ ਮਗਰ ਉੱਥੇ ਗਏ, ਤੁਸੀਂ ਸਾਨੂੰ ਧੱਕੇ ਮਾਰ ਕੇ ਉੱਥੋਂ ਕੱਢਿਆ, ਤੇ ਫਿਰ ਹੁਣ ਕੀ ਕਰਨ ਆ ਗਈ ਇੱਥੇ?
ਕੀ ਭੁੱਲ ਕੇ ਗਈ ਤੂੰ ਮੇਰੇ ਮਗਰ? ਤੂੰ ਤੇ ਗਈ ਸੀ ਆਪਣੇ ਖਸਮ ਦੀ ਕਰਕੇ ਵੀ ਉਹਨੂੰ ਛਡਾ ਕੇ ਲਿਆਈਏ ਥਾਣੇ ਦੇ ਵਿੱਚੋਂ, ਤੇ ਜਿਹੜੀ ਗੱਲ ਬਣੀ ਨਹੀਂ।
ਫੇਰ ਕਿਹੜਾ ਤੇਰੀ ਲੋੜ ਪੈ ਗਈ ਹੈਂ? ਕੱਲੀ ਛੁਡਾ ਕੇ ਲਿਆਈ ਕਿ ਨਹੀਂ ਜੁਰਤ ਦੇ ਨਾਲ?
ਆਹੋ ਤੇ ਫਿਰ ਗੱਲ ਵਾ, ਆਪਣੇ ਘਰ ਵਾਲੀ ਵੇਖ ਲੈਣਾ, ਆਪਣਾ ਬੰਦਾ ਛਡਾ ਲਿਆਈ, ਕੁੜੀ ਦੇ ਮੂੰਹ ਵੱਲ ਤੇ ਨਹੀਂ ਨਾ ਵੇਖਿਆ ਹੈ ਕੋਈ ਇਹਨੂੰ ਪਰਵਾਹ, ਕਿੱਦਾਂ ਮੂੰਹ ਸਿਰ ਲੈ ਇਹਨੇ ਲਿਪਿਆ ਵਾ।
ਅਸੀਂ ਕੁੜੀ ਦੇ ਮੂੰਹ ਵੱਲ ਵੇਖਿਆ ਸੀ ਤਾਂ ਹੀ ਮਗਰ ਦੌੜੀਆਂ ਗਈਆਂ ਸੀ। ਹੁਣ ਜੇ ਤੁਸੀਂ ਨਹੀਂ ਸਮਝਦੇ ਸਾਨੂੰ ਆਪਣਾ, ਤੇ ਅਸੀਂ ਆਪਣਾ ਮੂੰਹ ਸਿਰ ਲਿੰਪੜਾ ਨਹੀਂ। ਅਸੀਂ ਕਾਹਦਾ ਸੋਖ ਕਰੀਏ ਜੋ ਤੁਸੀਂ ਨਹੀਂ ਸਮਝੇ ਸਾਨੂੰ ਆਪਣਾ?
ਚੱਲ ਨਾ ਸੋ ਕਰ, ਹੁਣੇ ਹੀ ਪਤਾ ਲੱਗ ਜਾਂਦਾ ਤੈਨੂੰ। ਵੇਖੀ ਤੇ ਸਹੀ ਤੇਰੇ ਨਾਲ ਬਣਦਾ ਕੀ ਆ ਇੱਥੇ, ਖਲੋ ਜਾ ਜਰਾ ਕੁ।
ਕੀ ਬਣਾਉਣਾ ਤੂੰ ਇੱਥੇ ਸਾਡਾ?
ਮੈਂ ਕਿਹਾ ਚੁੱਕ ਆਪਣਾ ਜੁੱਲੀ ਬਿਸਤਰਾ ਤੇ ਨਿਕਲ ਇੱਥੋਂ, ਤੈਨੂੰ ਮੈਂ ਦੱਸ ਦਿੱਤਾ ਈ।
ਐ।
ਓਏ ਆਸ ਗਾਦ ਨੂੰ ਕਿੰਨੇ ਵਾੜਿਆ ਵਾ ਘਰ? ਅਜੇ ਤੈਨੂੰ ਠੰਡ ਨਹੀਂ ਪਈ ਪੁੱਤ ਮਰਾ ਕੇ? ਇੱਧਰ ਨਿਕਲ ਬਾਹਰ ਮੇਰੇ ਘਰੋਂ।
ਕਿੰਨੂੰ ਲੱਗਾ ਕੱਢਣ ਤੂੰ?
ਤੈਨੂੰ ਕੱਢਣ ਲੱਗਾ ਵਾਂ।
ਖਲੋ ਜਾ ਜਰਾ ਕੁ, ਠੰਡ ਰੱਖ। ਮੈਂ ਕੱਚੇ ਪੈਰੀ ਨਹੀਂ ਆਈ, ਮੈਂ ਪੱਕੇ ਪੈਰੀ ਆਈ ਆ। ਤੇ ਭੁੱਲ ਭੁਲੇਖੇ ਵੀ ਨਾ ਮੈਨੂੰ ਕਿਤੇ ਹੱਥ ਨਾ ਲਾ ਦਿਓ, ਉਹ ਨਾ ਹੋਵੇ ਪੁਲਿਸ ਦੇ ਰਾਹੀਂ ਤੁਹਾਨੂੰ ਮੈਂ ਹੁਣੇ ਚੁਕਾ ਦਾਂ।
ਤੂੰ ਕੱਚੇ ਪੈਰੀਂ ਆ ਤੇ ਭਾਵੇਂ ਆ ਪੱਕੇ ਪੈਰੀ, ਮੇਰੇ ਘਰੋਂ ਬਾਹਰ ਨਿਕਲ। ਮੈਨੂੰ ਤੇਰੀ ਕੱਚੀਆਂ ਪੱਕੀਆਂ ਦੀ ਕੋਈ ਮਤਲਬ ਨਹੀਂ ਆ।
ਮੈਂ ਕਿਹਾ ਖਲੋ ਜਾ, ਖਲੋ ਜਾ, ਤੇਰਾ ਮੂੰਹ ਵੀ ਮੈਂ ਬੰਦ ਕਰ ਦਿੰਨੀ ਆ। ਇੱਧਰ ਵੇਖ, ਆ ਕਾਗਜ਼ ਵੇਖ ਲਾ ਜਰਾ ਕੁ, ਉਹ ਤੇ ਫੇਰ ਚਾਂਬੜੀ ਜ਼ਿਆਦਾ। ਆ ਵੇ, ਆ ਕਾਗਜ਼ ਦੇਖਦੇ ਆ, ਆ ਨਾਂ ਲਿਖਿਆ ਪਰਮਜੀਤ ਕੌਰ। ਮੇਰਾ ਪਿਓ ਜਿਹੜਾ ਵਾ ਨਾ, ਆ ਘਰ ਦੀ ਰਜਿਸਟਰੀ ਜਿਹੜੀ ਆ ਨਾ, ਮੇਰੇ ਨਾਂ ਤੇ ਕਰਕੇ ਗਿਆ ਈ ਉਹ। ਤੇ ਜੇ ਚੰਗੀ ਚਾਹੁੰਦੇ ਹੀ ਆ ਨਾ, ਤੇ ਭਲੀ ਚ ਭਲੀ ਚੋਂ ਇੱਥੋਂ ਨਿਕਲ ਜਾ, ਤੁਹਾਨੂੰ ਮੈਂ ਦੱਸ।
ਵੀਹ ਸਾਲ ਹੋ ਗਏ ਇੱਥੇ ਰਹਿੰਦੇ ਆ ਮੈਨੂੰ, ਮੈਨੂੰ ਕੌਣ ਕੱਢਦਾ ਮੈਂ ਵੀ ਵੇਖਦਾ ਵਾਂ। ਮੈਨੂੰ ਲੱਗਦਾ ਨਾ ਜਿਹੜਾ ਤੂੰ ਘਰ ਇੱਕ ਛੱਡ ਕੇ ਆਈ ਆ ਰੋਟੀ ਪਕਾ ਕੇ ਦੇਣ ਵਾਸਤੇ, ਉਹਦੇ ਵਾਸਤੇ ਤੂੰ ਜੱਬ ਦਾ ਰੋਟੀ ਵਾਲਾ ਵੀ ਨਹੀਂ ਕੋਈ ਰਹਿਣਾ। ਤੈਨੂੰ ਮੈਂ ਮਾਰ ਦੇਣਾ ਇੱਥੇ ਹੀ।
ਮੈਂ ਕਿਹਾ ਮਾਰਨ ਦਾ ਤੈਨੂੰ ਸ਼ੌ ਪੈ ਹੀ ਗਿਆ ਵਾ।
ਹਾਂ, ਪਿਆ ਗਿਆ ਮੈਨੂੰ।
ਮੈਂ ਕਿਹਾ, ਵੇਖ ਲੈ ਮੰਮੀ, ਸੁਣ ਲੈ ਆਪਣੇ ਹੱਥੀਂ, ਆਪਣੇ ਮੂੰਹ ਨਾਲ ਹੀ ਵੇਖ ਲੈ। ਜਿਹੜੇ ਆਂਦੀ ਮੇਰੇ ਪੁੱਤ ਨੇ ਆਹ ਕੰਮ ਕੀਤਾ ਨਹੀਂ, ਹੁਣ ਵਗਦਾ ਕਿ ਨਹੀਂ ਤਾਰ ਤਾਰ ਵੀ ਮੈਂ ਮਾਰਿਆ ਈ ਓ। ਲੈ ਜਿਹਦੀਆਂ ਸਾਈਡਾਂ ਲੈਂਦੀ ਸੁਣ ਹੁਣ।
ਤੇ ਫਿਰ ਏਦਾਂ ਭੜਕਦੀ ਆਉਣੀ ਤੇ ਫਿਰ ਉਹ ਕੀ ਕਰੇ?
ਤੇ
ਤੇ ਫਿਰ ਕਹਿਣਾ ਹੀ ਆ ਉਹਨੇ, ਹਾਂ ਕੀਤਾ ਵਾ।
ਜਦੋਂ ਉਹਨੇ ਕੀਤਾ ਤੇ ਕਹਿਣਾ ਹੀ ਆ, ਨਹੀਂ ਤੇ ਨਜਾਇਜ਼ ਕੌਣ ਆਂਦਾ ਈ ਓ। ਮੇਰੀਆਂ ਵੀ ਅੰਦਰਾਂ ਨੂੰ ਅੱਗ ਲੱਗੀ ਆ। ਤੁਹਾਨੂੰ ਮੈਂ ਆਖਿਆ ਈ ਓ, ਆਪਣਾ ਜੁੱਲੀ ਬਿਸਤਰਾ ਚੁੱਕੋ ਤੇ ਬੰਦਿਆਂ ਵਾਂਗੂ ਚਲ ਜਾਓ, ਨਹੀਂ ਤੇ ਮੈਨੂੰ
ਨਹੀਂ ਜੋ ਮਰਜ਼ੀ ਕਰ ਲਾ, ਅਸੀਂ ਤੇ ਨਹੀਂ ਜਾਣਾ ਇੱਥੋਂ। ਕੱਢ ਕੇ ਦੱਸ ਫਿਰ ਇੱਥੋਂ ਸਾਨੂੰ ਤੂੰ।
ਮੈਂ ਕਿਹਾ ਵੇਖੀ ਤੇ ਸਹੀ ਮੈਂ ਕਿੱਦਾਂ ਕੱਢਦੀ ਆ। ਤੁਸੀਂ ਤੁਸੀਂ ਟੀਟਨੇ ਨਾ ਮਾਰੋਗੇ ਇੱਥੋਂ ਤੇ ਫਿਰ ਕੀ ਆਖਿਆ।
ਤੂੰ ਵੀ ਵੇਖ ਲੈ, ਅਸੀਂ ਵੀ ਇੱਥੇ ਤੇ ਇੱਥੇ।
ਵੇਖ ਲਾਂਗੇ, ਵੇਖ ਲਾਂਗੇ।
ਮੰਮੀ ਵੇਖਾਂ ਇੱਕ ਇਹ ਵੇਖ ਕਿੱਥੋਂ ਲਿਆਂਦੀ ਸੁਰਲੋ ਜੀ ਨਾਲ।
ਨੀ ਪਰਾਂ ਹੋ।
ਮੰਮੀ ਤੂੰ ਬਸ ਆਪਣੀ ਕੁੜੀ ਦਾ ਹੀ ਸੋਚਿਆ, ਤੈਨੂੰ ਮਾਸਾ ਨੀ ਪਤਾ ਲੱਗਾ ਕਿ ਮੈਂ ਪੁੱਤ ਦੇ ਨਾਂ ਵੀ ਕੁਛ ਕਰ ਦੇਵਾਂ। ਸਾਰਾ ਕੁਛ ਤੇ ਤੁਸੀਂ ਕੁੜੀ ਦੇ ਨਾਂ ਲਵਾਇਆ ਵਾ, ਜ਼ਮੀਨ ਵੀ, ਘਰ ਵੀ, ਤੇ ਅਸੀਂ ਕਿੱਥੇ ਜਾਣਾ ਹੁਣ? ਅਸੀਂ ਕਾਹਦੇ ਜੋਗੇ ਫਿਰ?
ਨਹੀਂ, ਇਹਦੀਆਂ ਸ਼ੁਰੂ ਤੋਂ ਕਰਤੂਤਾਂ ਨਹੀਂ ਚੰਗੀਆਂ, ਨਿੱਕੇ ਹੁੰਦੇ ਤੋਂ ਬਦਮਾਸ਼ੀਆਂ ਕਰਦਾ ਸੀ ਉਹ। ਫਿਰ ਇਹਦੇ ਪਿਓ ਨੇ ਸਾਰਾ ਕੁਝ ਕੁੜੀ ਦੇ ਨਾਂ ਲਾਤਾ, ਇਹਦੇ ਵਿੱਚ ਮੈਂ ਕੀ ਕਰਦੀ?
ਜੇ ਮਾਤਾ ਉਹਦੀਆਂ ਨਹੀਂ ਚੰਗੀਆਂ ਕਰਤੂਤਾਂ ਤੇ ਵਿਆਹੁੰਦੀ ਨਾ ਉਹਨੂੰ, ਮੈਨੂੰ ਕੋ ਵਿੱਚ ਵਸਾਲੇ ਵਸਾ ਦਿੱਤਾ ਵਾ।
ਨਹੀਂ, ਵਿਆਹ ਤੇ ਦਿੱਤਾ, ਚੱਲ ਜਨਾਨੀ ਦਾ ਕੰਮ ਹੁੰਦਾ ਵਾ, ਬੰਦਾ ਪਿਆਰ ਦਲਾਸੇ ਨਾਲ ਸਮਝਾਵੇ ਉਹਨੂੰ, ਅਕਲ ਬੁੱਧ ਦਵੇ, ਨਣਾਨਾਂ ਨੂੰ ਮਿਲੇ ਗਿਲੇ। ਕਿੰਨਾ ਚਿਰ ਹੋ ਗਿਆ ਕੁੜੀ ਨੂੰ ਵਿਆਹੀ ਨੂੰ, ਕਿਤੇ ਤੁਸੀਂ ਉਹਦੀ ਬਾਤ ਪੁੱਛੀ? ਇਹਨੂੰ ਪੁੱਛ, ਇਹਨੇ ਇੱਕ ਵਾਰੀ ਵੀ ਕਿਤੇ ਗਿਆ ਕੁੜੀ ਕੋ?
ਤੇ ਜਦੋਂ ਤੁਹਾਡਾ ਮੁੰਡਾ ਨਹੀਂ ਜਾਂਦਾ ਤੇ ਮੈਨੂੰ ਕਿੱਦਾਂ ਲੈ ਜਾਣਾ ਉਹਨੇ? ਜਦੋਂ ਦੀ ਆਈ ਤੁਹਾਡੇ ਕੋਲ ਤੇ ਮੈਂ ਇਹੋ ਸੁਣਿਆ ਕਿ ਉਹ ਕੁੜੀ ਚੰਗੀ ਨਹੀਂ ਆ, ਉਹ ਲੈ ਗਈ ਆ ਆਪਣੀ ਜ਼ਮੀਨ, ਸਾਰਾ ਕੁਝ ਲੈ ਗਈ ਆ, ਅਸੀਂ ਨੀ ਉਹਨੂੰ ਮਿਲਣਾ, ਤੇ ਮੈਂ ਉਹਨੂੰ ਗਾੜੀ ਜਾ ਕੇ ਕਿੱਦਾਂ ਮਿਲ ਆਉਣਾ ਸੀ?
ਨਹੀਂ, ਉਹਨੇ ਵੀ ਅੱਕ ਕੇ ਖੜਿਆ, ਓਦਾਂ ਨਹੀਂ ਖੜਨਾ। ਜਦੋਂ ਉਹਨੂੰ ਮਿਲਦੇ ਨਹੀਂ, ਗਿਲਦੇ ਨਹੀਂ, ਕਦੇ ਉਹਦੀ ਸੁੱਖ ਦੀ ਨਹੀਂ ਦੁੱਖ ਦੀ ਨਹੀਂ ਕਰਦਾ। ਲੋਕੀ ਤੇ ਭੈਣਾਂ ਪਿੱਛੇ ਜਾਨ ਦਿੰਦੇ ਆ, ਇਹ ਜਾਨ ਲੈਂਦਾ ਵਾ ਉਹਨਾਂ ਦੀ।
ਤੇ ਮੰਮੀ ਪੁੱਛਦੇ ਰਹੇ ਆ, ਨਹੀਂ ਜਦੋਂ ਟਲੀ ਸਾਨੂੰ ਕਚਹਿਰੀ ਤੱਕ ਰੋਲਿਆ, ਮੈਨੂੰ ਗੁੱਸਾ ਉਦੋਂ ਆਇਆ ਇੱਥੇ।
ਹੈ ਹੋ ਤੇਰੀ ਜ਼ੁਬਾਨ ਨੇ ਕਚਹਿਰੀਆਂ ਚ ਰੋਲਿਆ। ਕਿੰਨਾ ਚਿਰ ਉਹ ਤੈਨੂੰ ਡਰਾਵੇ ਦਿੰਦੀ ਰਹੀ ਵੀ ਮੈਂ ਆਪਣਾ ਹਿੱਸਾ ਲੈ ਜਾਣਾ ਹੀ ਆ, ਪਰ ਤੂੰ ਤੂੰ ਮੰਨਣ ਚ ਨਹੀਂ ਆਉਂਦਾ, ਅੱਕ ਕੇ ਲੈ ਗਈ।
ਉਹ ਪਤਾ ਕੀ ਕਹਿੰਦੀ ਸੀ? ਉਹ ਕਹਿੰਦੀ ਵੀ ਮੇਰੇ ਪੈਰੀਂ ਪਵੇ, ਤੇ ਮੈਂ ਨਹੀਂ ਪੈਂਦਾ ਕਿਸੇ ਦੇ ਪੈਰੀਂ, ਤੇ ਨਾਲੇ ਮੈਂ ਵੀ ਨਾ ਭਲਾ ਮੈਨੂੰ ਇਹ ਘਰ ਚੋਂ ਕੌਣ ਕੱਢਦਾ, ਸਮਝ ਲੱਗੀ?
ਵੇ ਆਪਣੀ ਗਧੇ ਨਾਲ ਦਿੰਦੇ, ਆਪਣੀ ਲੋੜ ਨੂੰ ਗਧੇ ਨੂੰ ਬਾਪ ਬਣਾਉਣਾ ਪੈਂਦਾ, ਉਹ ਤੇ ਤੇਰੀ ਫੇਰ ਭੈਣ ਹੀ।
ਉਹ ਮੈਂ ਨਹੀਂ ਬਣਾਉਂਦਾ ਗਧੇ ਨੂੰ ਬਾਪ, ਮੈਂ ਆਈ ਤੇ ਆਪਣੇ ਬਾਪ ਨੂੰ ਬਾਪ ਨਹੀਂ ਮੰਨਦਾ, ਗਧੇ ਨੂੰ ਬਾਪ ਮੰਨਾਂ
ਤੇ ਤੂੰ ਹੁਣ
ਚੁੱਪ
ਮੈਂ?
ਏਦਾਂ ਕਰ ਵੀ ਉੱਥੇ ਸੜਕ ਦੇ ਉੱਤੇ ਨਾ ਕੁੱਲੀ ਬਣਾ ਲਾ ਤੇ ਉੱਥੇ ਬਹਿ ਜਾਂਦੇ ਆ।
ਕਰੋ, ਚੁੱਪ ਕਰੋ।
ਤੇ ਤੇਰੀ ਵੀ ਨਾਲ ਹੀ ਬੰਨਣੀ ਉਹਨਾਂ ਨੇ ਕੁੜੀ ਉਹ।
ਤੇ ਮੈਂ ਵੀ ਨਾਲ ਹੀ ਤੇਰੇ ਆ, ਮੈਂ ਹੋਰ ਕਿੱਥੇ ਜਾਣਾ ਵਾ?
ਮੈਂ ਕਿਹਾ ਚੁੱਪ ਕਰੋ। ਹੁਣ ਇਹ ਪੂਰੀ ਮਾਤਾ ਉਹਦੇ ਵੱਲ ਦੀ ਹੋਈ ਆ, ਕੀ ਪਤਾ ਕੀ ਹੁਣ ਘਰੋਂ ਕੱਢਣ ਡੇ ਤੇ ਮੈਂ ਉਹਦੇ ਵੱਲ ਦੀ ਹੋ ਜਾ। ਏਦਾਂ ਨੀ ਸਰਨਾ, ਉਹਨੇ ਅਗਲੀ ਨੇ ਤੈਨੂੰ ਪੱਲੇ ਨੀ ਬੰਨਣਾ ਜਦ ਜਿਹਦੀਆਂ ਡਈ ਹਾਮੀਆਂ ਭਰਨਾ।
ਚੱਲ ਨੀ ਚੱਲ ਮੇਣੀਆਂ ਜੀ, ਇਹ ਥੱਲੇ ਥੱਲੇ ਪਿੜੀਆਂ ਵੜ ਵੜ ਤੇ ਅੱਗੇ ਮੁੰਡੇ ਨੂੰ ਕਿੱਥੇ ਦਾ ਕਿੱਥੇ ਲੈਂਦਾ ਵਾ।
ਚਲੋ ਚਲੋ, ਬਥੇਰਾ ਰੌਲਾ ਸੁਣ ਲਿਆ
ਉਹ
ਚੱਲ ਵੇਖ ਲੈ।
ਤੁਹਾਡਾ।
ਪਰਾ ਛੱਡ ਰੌਲਾ, ਕੌਣ ਖੜੂ ਮੈਨੂੰ ਬਾਹਰ?
ਮੈਂ ਖੜੂੰਗੀ।
ਕਿੱਦਾਂ ਲੈ ਲੇਗੀ ਤੂੰ ਮੇਰੇ ਘਰ ਜਾ ਕੇ ਮੈਨੂੰ?
ਜੇ ਮੈਂ ਤੂੰ ਮੇਰਾ ਭਰਾ ਵਾ ਨਾ ਤੇ ਮੈਂ ਉਸੇ ਭਰਾ ਦੀ ਭੈਣ ਵਾਂ। ਹੁਣ ਦੋਵਾਂ ਦੀਆਂ ਰਗਾਂ 'ਚ ਇੱਕੋ ਹੀ ਦੌੜਨ ਡਿਆ ਵਾ। ਜੇ ਤੂੰ ਨੀ ਨਾ ਘੱਟ ਤੇ ਘੱਟ ਮੈਂ ਵੀ ਨਹੀਂ ਹੈਗੀ। ਸਿੰਦੇ ਭਾ, ਤੈਨੂੰ ਮੈਂ ਮੂੰਹ ਨਾਲ ਕਹਿਣ ਡਈ ਓ, ਜਾਣਾ ਤੇ ਇੱਥੋਂ ਤੁਰ ਪਾ, ਨਹੀਂ ਤੇ ਮੈਂ ਫਿਰ ਇੱਥੇ ਪੁਲਿਸ ਸੱਦਣੀ ਓ। ਫਿਰ ਨਾ ਆਖਿਓ ਤੁਹਾਨੂੰ ਮੈਂ ਪੁਲਿਸ ਦੇ ਰਾਹੀਂ ਕਢਾਇਆ ਇੱਥੋਂ।
ਜਿੰਨੂੰ ਮਰਜ਼ੀ ਸੱਦ, ਮੈਂ ਨਹੀਂ ਹੋ ਜਾਂਦਾ।
ਚੁੱਪ ਕਰੋ, ਰਹਿਣ ਦੇ ਨੂੰ ਪਾ ਲੈਂਦੇ ਸਗਾਤ ਨੂੰ ਰੋਲਾ। ਇੱਧਰ ਆਓ, ਮੇਰੀ ਗੱਲ ਸੁਣੋ।
ਨੀ ਧੀਏ, ਮੈਂ ਤੇਰੇ ਗਾੜੀ ਹੱਥ ਜੋੜਦੀ ਆ, ਸਾਡੇ ਸਿਰ ਤੇ ਸੱਤ ਰਹਿਣ ਦੇ, ਸਾਨੂੰ ਨਾ ਘਰੋਂ ਕੱਢ। ਇਸ ਵੇਲੇ ਮੈਂ ਬੁੱਢੇ ਬਾਰੇ ਕਿੱਥੇ ਧੱਕੇ ਖਾਊਂਗੀ?
ਨਾ ਮੰਮੀ, ਤੈਨੂੰ ਉਦੋਂ ਨਾ ਦਿਖਿਆ? ਜੇ ਇਹ ਨਹੀਂ ਜਾਂਦਾ ਧੀ ਦੇ ਕੋਲੋਂ, ਕਮ ਸੇ ਕਮ ਤੂੰ ਤੇ ਮੇਰੀ ਬਾਤ ਪੁੱਛਦੀ। ਤੇਰੇ ਲਈ ਤਾਂ ਦੋਵੇਂ ਬੱਚੇ ਇੱਕ ਹੀ ਨਾ। ਤੈਨੂੰ ਸਾਰਾ ਪਤਾ ਵੀ ਸੀਗਾ ਵੀ ਕਿਹੜੀਆਂ ਕੰਡੀਸ਼ਨਾਂ ਦੇ ਵਿੱਚ ਕੁੜੀ ਨੇ ਇੱਥੋਂ ਪੈਲੀ ਖੜੀ ਆ। ਪਰ ਨਾ, ਤੂੰ ਵੀ ਨੀ ਮੰਮੀ ਬੌੜੀ, ਤੂੰ ਵੀ ਇਹਨਾਂ ਦੇ ਮਗਰ ਲੱਗੀ ਰਹੀ। ਜਿੱਦਾਂ ਤੈਨੂੰ ਪੁੱਤ ਦੀ ਲੋੜ ਹੁੰਦੀ ਆ ਤੇ ਧੀ ਦੀ ਤਾਂ ਲੋੜ ਹੀ ਹੈ ਨਹੀਂ ਆ। ਤੂੰ ਤੇ ਉਹ ਗੱਲ ਮੈਨੂੰ ਇੰਨੀ ਪਰਾਈ ਕਰ ਦਿੱਤਾ ਨਾ ਵੀ ਜਿੱਦਾਂ ਮੈਂ ਤੇਰੀ ਕੁਛ ਲੱਗਦੀ ਨਹੀਂ ਆ। ਤੂੰ ਇੱਕ ਵਾਰੀ ਭੌਂ ਕੇ ਵੀ ਨਹੀਂ ਵੇਖਿਆ ਆਪਣੀ ਧੀ ਵੱਲ। ਅੱਜ ਮੇਰੇ ਨਾਲ ਇੰਨਾ ਵੱਡਾ ਜ਼ੁਲਮ ਹੋ ਗਿਆ, ਤੂੰ ਤਾਂ ਵੀ ਨਹੀਂ ਮੇਰੀਆਂ ਗੱਲਾਂ ਸਹਾਰੀਆਂ, ਉਹਦੇ ਮਗਰ ਲਾ ਕੇ ਤੇ ਤੂੰ ਤੋਰ ਆਈ। ਕੀ ਸੀ ਜੇ ਤੂੰ ਮੇਰੇ ਘਰ ਬਹਿ ਜਾਂਦੀ ਤੇ।
ਥੋੜਾ ਠੰਡੇ ਦਿਮਾਗ ਦੇ ਨਾਲ ਸੋਚੋ। ਇਹਨੇ ਤੇ ਪੁਲਿਸ ਸੱਦਣ ਤੱਕ ਜਾਣ ਡਈ ਆ, ਤੇ ਜੇ ਇਹਨੇ ਪੁਲਿਸ ਸੱਦ ਲਈ ਤੇ ਉਹਨੇ ਤੇ ਤੁਹਾਨੂੰ ਚੁੱਕ ਕੇ ਉੱਥੇ ਮਾਰਨਾ ਥਾਣੇ ਤੇ। ਅੱਗੇ ਤੇ ਤੁਸੀਂ ਇਕੱਲੇ ਗਏ ਤੇ ਹੁਣ ਉਹਨਾਂ ਨੇ ਸਾਨੂੰ ਨੌ ਸੱਸ ਨੂੰ ਖੜਨਾ ਹੀ, ਤੇ ਜਿਹੜੀਆਂ ਪੁਰਾਣੀਆਂ ਗੱਲਾਂ ਨਾ ਕਤਲ ਵਾਲੀਆਂ, ਉਹ ਫੇਰ ਛਿੜ ਪੈਣੀਆਂ। ਤੇ ਜੋ ਕੁਛ ਹੈਗਾ ਸੀ ਮੇਰੇ ਕੋਲ, ਮੈਂ ਤਾਂ ਉਦੋਂ ਦੇ ਕੇ ਛਡਾ ਲਿਆਈ ਆ, ਤੇ ਹੁਣ ਹੈ ਨੀ ਜੇ ਘਰ ਕੁੱਖ ਵੀ।
ਚਲੋ ਚਲੋ, ਮੈਂ ਤੁਹਾਡਾ ਮੂੰਹ ਬਥੇਰਾ ਵੇਖ ਲਿਆ। ਤੁਰ ਪਾ ਬੰਦਿਆਂ ਵਾਂਗੂ, ਚੱਲ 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 ਚੱਲ। ਮਾਤਾ ਤੂੰ ਵੀ ਚੱਲ। ਚਲੋ ਚਲੋ, ਹੈ ਨਹੀਂ ਤੁਹਾਡਾ ਇੱਥੇ ਕੁਛ ਵੀ। ਚਲੋ ਚਲੋ।
ਪੰਮਾ, ਤੂੰ ਚੰਗਾ ਨਹੀਂ ਉਹ ਕਰਨ ਡਈ ਮੈਨੂੰ ਘਰੋਂ ਕੱਢ ਕੇ, ਤੂੰ ਚੰਗਾ ਨਹੀਂ ਕੀਤਾ।
ਨਾ ਚੰਗਾ ਕਿਉਂ ਨਹੀਂ ਕੀਤਾ? ਬਹੁਤ ਵਧੀਆ ਕੀਤਾ ਵਾ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਾ, ਮੇਰੇ ਤੇ ਦੋ ਹੀ ਨਾ, ਚੱਲ ਕੋਈ ਗੱਲ ਨਹੀਂ, ਇੱਕ ਮੇਰਾ ਅਜੇ ਵੀ ਘਰ ਬੈਠਾ ਵਾ ਤੇ ਤੇਰਾ ਤੇ ਇੱਕੋ ਇੱਕ ਵਾ ਨਾ, ਉਹਨੂੰ ਬਚਾ ਸਕਦਾ ਨਾ ਤੇ ਬਚਾ ਲਈ।
ਚੱਲ ਕੋਈ ਗੱਲ ਨਹੀਂ, ਇਹ ਤਾਂ ਫਿਰ ਹੁਣ ਟਾਈਮ ਹੀ ਦੱਸੂਗਾ।